ਲੋੜ ਪਈ ਤਾਂ ਜੁੱਤੀ ਨਾਲ, ਲੋੜ ਪਈ ਤਾਂ ਜੁੱਤੀ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ, ਲੋੜ ਪਈ ਤਾਂ ਜੁੱਤੀ ਨਾਲ।
पीसफुल प्रोटेस्ट नहीं मनाना बच्चों। I request you all, complete shutdown.
Doctor Association ਜਿੰਦਾਬਾਦ, ਜਿੰਦਾਬਾਦ। We want justice. We want justice. We want justice. No, no security. No duty. We want justice. We want justice. We want justice. ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। We want justice. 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 We want justice.
ਹਾਂਜੀ ਮੈਮ, ਕੀ ਨਾਮ ਹੈ ਤੇ ਕਿਸ ਚੀਜ਼ ਨੂੰ ਲੈ ਕੇ ਤੁਹਾਡੇ ਵੱਲੋਂ ਅੱਜ
ਮੇਰਾ ਨਾਮ ਹਰਮੀਤ ਕੌਰ ਬਰਾੜ ਹੈ ਤੇ ਮੈਂ ਜੀਐਮਸੀ ਪਟਿਆਲਾ ਫਾਈਨਲ ਈਅਰ ਦੀ ਵਿਦਿਆਰਥਣ ਹਾਂ। ਜਿਵੇਂ ਸਾਨੂੰ ਸਭ ਨੂੰ ਪਤਾ ਹੈ ਕਿ ਕਲਕੱਤੇ ਵਾਲੀ ਨਿਊਜ਼ ਕੋਈ ਹੋਊਗਾ ਜਿਹਨੂੰ ਨਹੀਂ ਪਤਾ ਹੋਊਗੀ, ਤੇ ਇਹ ਸਭ ਕੁਝ ਪਤਾ ਹੁੰਦੇ ਹੋਏ ਵੀ ਕੋਈ ਵੀ ਜਿਹੜੀ ਜਨਰਲ ਪਬਲਿਕ ਆ, ਉਹਨੂੰ ਇਸ ਚੀਜ਼ ਤੋਂ ਫਰਕ ਹੀ ਨਹੀਂ ਪੈ ਰਿਹਾ। ਤੁਸੀਂ ਸੋਚੋ ਕਿ ਉਹ ਵੀ ਇੱਕ ਸਾਡੀ ਬੇਟੀ ਆ, ਉਹ ਅ- ਉਹ ਅੱਜ ਅੱਜ ਕਿਸੇ ਹੋਰ ਦੀ ਬੇਟੀ ਹੈ, ਕੱਲ ਨੂੰ ਸਾਡੀ ਬੇਟੀ ਵੀ ਹੋ ਸਕਦੀ ਆ। ਜੇ ਉਹ ਕੱਲ ਅੱਜ ਉਸ ਨਾਲ ਹੋਇਆ ਤੇ ਸਾ- ਸਾਨੂੰ ਸੋਚਣਾ ਚਾਹੀਦਾ ਕਿ ਕੱਲ ਸਾਡੇ ਨਾਲ ਵੀ ਹੋ ਸਕਦਾ। ਜਿੰਨਾ ਚਿਰ ਸਾਨੂੰ ਇਸ ਵਾਰ ਇਨਸਾਫ ਨਹੀਂ ਮਿਲੇਗਾ, ਅਸੀਂ ਧਰਨੇ ਤੇ ਬੈਠੇ ਰਵਾਂਗੇ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਸਾਨੂੰ ਸਭ ਸਭ ਨੂੰ ਪਤਾ ਹੈ ਕਿ ਉੱਥੇ ਕੀ ਸਾਜ਼ਿਸ਼ ਚੱਲ ਰਹੀ ਹੈ, ਕੀ ਪੋਲਿਟਿਕਸ ਚੱਲ ਰਹੀ ਆ। ਉੱਥੇ ਸਾਰੇ ਜਿਹੜੇ ਪ੍ਰੂਫ ਨੇ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਨੂੰ ਪਤਾ ਹੈ ਕਿ ਜਦੋਂ ਤੱਕ ਜਦੋਂ ਉਹਦੇ ਪੇਰੈਂਟਸ ਆਏ ਨੇ, ਤਿੰਨ ਘੰਟੇ ਤੱਕ ਉਹ ਖੜੇ ਰਹੇ ਨੇ, ਉਹਨਾਂ ਨੂੰ ਉਹਦੀ ਡੈੱਡ ਬੋਡੀ ਤੱਕ ਦੇਖਣ ਨਹੀਂ ਦਿੱਤੀ। ਕਿ ਉਹ ਇੱਕ ਪੇਰੈਂਟਸ ਕੋਲ ਇੰਨਾ ਵੀ ਹੱਕ ਨਹੀਂ ਆ ਕਿ ਉਹ ਆਪਦੇ ਬੱਚੇ ਦੀ ਡੈੱਡ ਬੋਡੀ ਨੂੰ ਦੇਖ ਸਕਣ? ਤੇ ਸਾਨੂੰ ਪਤਾ ਉਹ her legs were at the right angle, her pelvic girdle was broken. We can we can never imagine the situation that doctor faced at that night. The whole country was sleeping at that night, and we can we can't even imagine the situation the doctor was facing at that time. So we want justice. ਜਦੋਂ ਤੱਕ ਸਾਨੂੰ ਜਸਟਿਸ ਨਹੀਂ ਮਿਲੂਗੀ, ਅਸੀਂ ਚੁੱਪ ਨਹੀਂ ਰਵਾਂਗੇ ਤੇ ਸਾਡਾ ਪ੍ਰੋਟੈਸਟ ਇਸ ਤਰ੍ਹਾਂ ਹੀ ਕੰਟੀਨਿਊ ਰਹੂਗਾ। ਜਿਵੇਂ ਸਾਡੇ ਸੀਨੀਅਰਸ ਬੋਲਣਗੇ, ਉਸ ਅਕੋਰਡਿੰਗ ਪ੍ਰੋਟੈਸਟ ਮੂਵ ਫਾਰਵਰਡ ਹੋਊਗਾ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ।
ਪਾਣੀ ਇਸ ਚੀਜ਼ ਨੂੰ ਲੈ ਕੇ ਅੱਜ ਪ੍ਰੋਟੈਸਟ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ?
ਅ, ਮੇਰਾ ਨਾਮ ਸੰਦੀਪ ਕੌਰ ਬਰਨਾਲਾ ਜੀ, ਚੇਅਰਪਰਸਨ ਆ ਨਰਸਿੰਗ ਐਸੋਸੀਏਸ਼ਨ ਦੀ। ਸਾਡਾ ਅੱਜ ਜਿਹੜਾ ਪ੍ਰੋਟੈਸਟ ਆ, ਉਹ ਫੈਕਲਟੀ ਮੈਂਬਰਸ ਤੋਂ, ਪ੍ਰਿੰਸੀਪਲ ਤੋਂ ਲੈ ਕੇ ਕਲਾਸ ਚਾਰ ਤੱਕ ਦਾ ਜਿਹੜਾ ਪ੍ਰੋਟੈਸਟ ਆ, ਹਰ ਬੰਦਾ ਪ੍ਰੋਟੈਸਟ ਕਰ ਰਿਹਾ।
ਕਿ because of ਸਾਡੀ ਸੇਫਟੀ, ਅਸੀਂ ਸੇਫ ਨਹੀਂ ਆ, ਕਿਉਂਕਿ ਸਾਨੂੰ ਸੇਫਟੀ ਲਈ ਸਾਨੂੰ ਜਿਹੜਾ ਸਿਕਿਉਰਿਟੀ ਗਾਰਡਸ ਚਾਹੀਦੇ ਨੇ, ਸਾਨੂੰ ਮੇਲ ਸਟਾਫ ਚਾਹੀਦਾ ਆ। ਅਸੀਂ ਮੇਲ ਸਟਾਫ ਦੇ ਵਿੱਚ ਰਹਿ ਕੇ ਵੀ ਬੰਦਿਆਂ ਵਾਂਗੂ ਕੰਮ ਕਰਦੇ ਆ, ਪਰ ਜਦੋਂ ਕੋਈ ਤੀ- ਤੀਜਾ ਬੰਦਾ ਆਣ ਕੇ ਸਾਨੂੰ ਪਰੇਸ਼ਾਨ ਕਰਦਾ ਜਾਂ ਸਾਡੇ ਲਈ ਇਹ ਘਟਨਾਵਾਂ ਪੈਦਾ ਕਰਦਾ, ਤਾਂ ਅਸੀਂ ਮਜਬੂਰ ਹੋ ਜਾਂਦੇ ਆ ਦਰੀਆਂ ਤੇ ਆਣ ਕੇ ਬੈਠਣ ਲਈ ਤੇ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਧਰਨੇ ਲਾਈਏ। ਤੇ ਜਿਹੜੇ ਗਰੀਬ ਮਰੀਜ਼ ਲੋਕ ਨੇ, ਅਸੀਂ ਉਹਨਾਂ ਨੂੰ ਨਾ ਦੇਖਣ ਦਾ ਪ੍ਰਣ ਕਰਕੇ ਬੈਠ ਗਏ ਕਿ ਉਨੀ ਦੇਰ ਤੱਕ ਅਸੀਂ ਉਹਨਾਂ ਲੋਕਾਂ ਦੀ ਸੇਵਾ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਡੀ ਕੋਈ ਸੇਫਟੀ ਨਹੀਂ ਹੈ।
ਕੀ ਨਾਮ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਮਹਿਤਾਬ ਸਿੰਘ ਬਾਲਾ ਜੀ, ਮੈਂ ਮੈਡੀਕਲ ਅਫਸਰ ਹਾਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਦਾ ਤੇ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ ਤੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਦਾ ਵੀ ਪ੍ਰੈਸ ਸੈਕਟਰੀ ਹਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੰਗਾਂ ਜੀ, ਮੇਨ ਤਿੰਨ ਮੰਗਾਂ ਨੇ ਜੀ। ਪਹਿਲੀ ਮੰਗ ਕਿ ਜੋ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਘਿਨਾਉਣੀ ਜੋ ਇੱਕ ਅਪਰਾਧ ਹੋਇਆ, ਜਿਸ ਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਚਾਲਾਂ ਚੱਲੀਆਂ ਜਾ ਰਹੀਆਂ ਨੇ। ਹਾਲਾਂਕਿ ਸੀਬੀਆਈ ਕੋਲ ਇਨਕੁਆਇਰੀ ਚੱਲੇਗੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਉਹਦੀ ਫਾਸਟ ਟਰੈਕ ਕੋਰਟ ਦੇ ਥਰੂ ਕੋਈ ਛੇਤੀ ਉਹਨੂੰ ਜਸਟਿਸ ਮਿਲ ਸਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਉਹਦੀ ਸਜ਼ਾ ਮਿਲੇ। ਦੂਸਰੀ ਸਾਡੀ ਡਿਮਾਂਡ ਇਹ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਜੋ ਜੋ ਸਿਹਤ ਕਾਮਿਆਂ ਦੀ ਅ, ਸਿਹਤ ਨੂੰ ਪ੍ਰੋਟੈਕਟ ਕਰਨ ਲਈ ਇੱਕ ਪੂਰਾ ਕਾਨੂੰਨ ਹੈ, ਜਿਸ ਨੂੰ ਕਿ ਹਾਲੇ ਦੋ ਹਜ਼ਾਰ ਵੀਹ ਦਾ ਉਹਨਾਂ ਨੂੰ ਠੰਡੇ ਬਸਤੇ 'ਚ ਸੈਂਟਰ ਗਵਰਨਮੈਂਟ ਨੇ ਪਾਇਆ ਹੋਇਆ, ਉਹ ਚੰਗੀ ਤਰ੍ਹਾਂ ਉਹ ਲਾਗੂ ਹੋਵੇ, ਜਿਹਦੇ ਨਾਲ ਥੋੜਾ ਜਿਹਾ ਸੁਰੱਖਿਆ ਪ੍ਰਬੰਧਾਂ ਵਿੱਚ ਮਜ਼ਬੂਤੀ ਆਏਗੀ। ਤੀਸਰੀ ਸਾਡੀ ਡਿਮਾਂਡ ਜੋ ਸਾਡੀ ਲੋਕਲ ਲੈਵਲ ਤੇ ਹੈ ਕਿ ਸਾਡੇ ਰਜਿੰਦਰਾ ਹਸਪਤਾਲ ਵਿੱਚ ਵੀ ਕੋਈ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਨਹੀਂ ਆ।